ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਇੱਕ ਵਾਰ ਆਪ ਨੂੰ ਕਿਹਾ ਸੀ ਕਦੀ ਆਪਣੇ ਆਪ ਨੂੰ ਪੁੱਛੀਏ ਕਿ ਜੇ ਮੈਂ ਆਪਣੀ ਗੱਲ ਕਹਾਗਾ ਅਸੀਂ ਬੈਠੇ ਆ ਸੁੱਤੇ ਸੁੱਤੇ ਜ਼ਿੰਦਗੀ ਲੰਘ ਗਈ ਜੀ ਕੰਮ ਕਰ ਲਿਆ ਉੱਥੋਂ ਆਏ ਸਾਹਿਬ ਤੇ ਘਰ ਬਣ ਗਏ ਮੈਂ ਵੀ ਤੁਹਾਡੇ ਵਿੱਚ ਆ ਮੈਂ ਸੱਚੇ ਆਪ ਜੀ ਤੋਂ ਵੱਖ ਹੋ ਕੇ ਨਹੀਂ ਪਰ ਗੁਰਮਖੋ ਕਦੀ ਰਾਤ ਨੂੰ ਬਹਿ ਕੇ ਗੁਰੂ ਅਮਰਦਾਸ ਦੀ ਇਹ ਪੌੜੀ ਜ਼ਰੂਰ ਪੁੱਛਿਆ ਕਰੋ ਹੱਥਾਂ ਵੱਲ ਸ਼ੀਸ਼ੇ ਅੱਗੇ ਖਲੋ ਕੇ ਪੜ੍ਹਨੀ ਚਾਹੀਦੀ ਏ ਸਰੀਰਾ ਮੇਰਾ ਇਸ ਜਗਮੈ ਆਏ ਕੇ ਕਿਆ ਤੂੰ ਕਰਮ ਕਮਾਇਆ ਵਾਰ-ਵਾਰ ਪੁੱਛੀਏ ਸਚਿਮਚਿ ਮਨ ਜਾਗੇਗਾ ਕੀ ਕਰਮ ਕੀਤਾ ਤੂੰ ਇਹ ਫਿਰ ਅਰਜ਼ ਹੈ ਇਹ ਡਾਕਟਰ ਨੇ ਕਿਹਸਾ ਬਹਿੰਦੇ ਸਨ ਜਿਸ ਬੰਦੇ ਨੇ ਮੈਂ ਮਾਰਨੀ ਉਹ ਤਿੰਨ ਗੱਲਾਂ ਚੇਤੇ ਰੱਖੇ ਸਭ ਤੋਂ ਪਹਿਲਾਂ ਸਵੈ ਪਰਚੋਲ ਕਰੇ ਦੂਜੀ ਗੱਲ ਮੌਤ ਨੂੰ ਚੇਤੇ ਰੱਖੇ ਤੇ ਤੀਜਾ ਸ਼ੁਕਰਾਨੇ ਵੀ ਜੀਏ ਫਿਰ ਅਰਜ਼ ਹੈ ਸਭ ਤੋਂ ਪਹਿਲਾਂ ਸਵੈ ਪ੍ਰਚੋਲ ਸਵੈ ਪ੍ਰਚੋਲ ਹੁੰਦੀ ਏ ਕਿਸੇ ਹੋਰ ਨੂੰ ਆਪਣੇ ਕੀਤੇ ਹੋਏ ਕੰਮਾਂ ਨੂੰ ਰੋਜ਼ ਪੁੱਛਣਾ ਇਹ ਸਾਧਨਾ ਵਾਲਿਆਂ ਵਾਸਤੇ ਵੀ ਜਿੰਨੇ ਸਾਧਨਾ ਕਰਨੀ ਜਦਾ ਮਨ ਜਾਗੇ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਇਆ ਕਿਆ ਤੂੰ ਕਰਮ ਕਮਾਇਆ ਕਿ ਕਰਮ ਕਮਾਇਆ ਤੂੰ ਸਰੀਰਾ ਜਾ ਤੂੰ ਜਗ ਮੈਂ ਆਇਆ ਜਿੰਨ ਘਰ ਤੇਰਾ ਰਚਨ ਰਚਿਆ ਕੋ ਕੀਤਾ ਤੂੰ ਆਪਾਂ ਕਹਾਂਗੇ ਮੈਂ ਇਨਾ ਕੁਝ ਬਣਾ ਲਿਆ ਇਨਾ ਉਹ ਗੁਰਮਖੋ ਜਿੱਤਨ ਅੱਖਾਂ ਮੀਟੀਆਂ ਜਿਹੜਾ ਮੈਂ ਗੱਲ ਜੀ ਭਾਈ ਸਾਹਿਬ ਉਹਨੇ ਗੱਲ ਕਰਕੇ ਗਏ ਆ ਜਿਹੜੀ ਲੋਈ ਮੈਂ ਲਈਏ ਗੋਡਿਆਂ ਉੱਤੇ ਇਹ ਵੀ ਮੇਰੀ ਕੋਈ ਨਹੀਂ ਕਿ ਕਰਮ ਕਮਾਇਆ ਤੁਦ ਸਰੀਰਾ ਜਾਂ ਤੂੰ ਜਗ ਮੈਂ ਆਇਆ ਜਿਨ ਹਰਤੇ ਦਾ ਰਚਨ ਰਚਿਆ ਸੋ ਹਰਮਾਨਾ ਵਸਾਇਆ ਗੁਰ ਪ੍ਰਸਾਦੀ ਖਾਣ ਮਰ ਬਸਿਆ ਪੂਰਵ ਲਿਖਿਆ ਪਾਇਆ ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰຊਿਓ ਇਸ ਹੋਇ ਪ੍ਰਚੋਲੈ ਜਿਨ ਸਤਿਗੁਰຊਿਓ ਚਿਤ ਲਾਇਆ ਇੱਕ ਬਚਨ ਅਸੀਂ ਪੜਨੇ ਬੰਦੇ ਖੋਜ ਦਿਲ ਹਰ ਰੋਜ਼ ਉੰਜ ਵੈਸੇ ਬੜਾ ਤਰੀਕਾ ਮਨ ਨੂੰ ਕਾਬੂ ਕਰਨ ਦਾ ਜਿਹੜੇ ਕਿਉਂਕਿ ਜਿਹੜਾ ਇਹ ਬੰਦਾ ਅੰਦਰ ਵਾਲਾ ਸੱਚੀ ਮੁੱਚੀ ਮੈਨੂੰ ਤੁਸੀਂ ਗਿਆਨੀ ਕਹਿ ਰਹੇ ਜਿੰਨੇ ਅੰਦਰ ਨੂੰ ਕਿਤੇ ਪੜੋਗੇ ਤੇ ਤੁਸੀਂ ਨੇੜੇ ਨਹੀਂ ਲੱਗਣਦੇ ਹੋਗੇ ਇਤੋਂ ਤੱਕ ਬੰਦਾ ਅੰਦਰ ਦੀ ਗੱਲ ਆਪਣੀ ਜੀਵਨ ਸਾਥ ਨਾਲ ਵੀ ਸਾਂਝੀ ਨਹੀਂ ਕਰਦਾ ਜੋ ਫੁਰਨੇਓਟ ਦਿਨ ਕਰਦਾ ਸਾਂਝੀ ਜੇਸੇ ਨੇ ਇਹ ਵੀ ਰੱਬ ਦਾ ਸ਼ੁਕਰਾਨਾ ਪਰਦੇ ਚ ਰੱਖਦਾ ਜੇ ਸਾਰਿਆਂ ਦਾ ਬਾਹਰ ਪ੍ਰਗਟ ਹੋਏਦਾ ਰਿਸ਼ਤਾ ਨਿਭਣੇ ਕੋਈ ਨਹੀਂ ਸੀ ਕੀ ਇੱਕ ਵਾਰ ਸੋਚ ਲੈ ਦੂਜੇ ਵਾਰ ਕੀ ਔਰਤ ਦੱਸਦੀ ਆਪਣੇ ਅੰਦਰ ਨੂੰ ਗੁਰੂ ਕਹਿੰਦੇ ਨੇ ਤੂੰ ਗੁਰੂ ਨੂੰ ਰੋਜ਼ ਦੱਸਿਆ ਕਰ ਤੇ ਦਿਲ ਨੂੰ ਪੁੱਛ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਵਾਹੇ ਦੂਜੀ ਗੱਲ ਕਹੀ ਇਸ ਮਨ ਕੋ ਕੋਈ ਖੋਜੂ ਭਾਈ ਥੋੜਾ ਜਿਹਾ ਜੀ ਟਿਕਾ ਬਣਾਇਆ ਜੀ ਬਣਾਈ ਰੱਖਿਓ ਗੁਰੂ ਸਾਹਿਬ ਦੇ ਇੱਕ ਜੀਵਨ ਦੀ ਘਟਨਾ ਸ਼ਹਿਦ ਗੁਰੂ ਅਰਜੁਨ ਦੇਵ ਜੀ ਦੀ ਇੱਕ ਬੰਦਾ ਕਹਿੰਦੇ ਝੂਠ ਬੋਲਦਾ ਮਾੜੇ ਕੰਮ ਕਰ ਗੁਰੂ ਸਾਹਿਬ ਨੇ ਕਿਹਾ ਇਹ ਕੰਮ ਕਰ ਛੁੱਟ ਜਾਣਗੇ ਘਰ ਇੱਕ ਭਾਂਡਾ ਰੱਖ ਲੈ ਮਿੱਟੀ ਦਾ ਉਦੋਂ ਮਿੱਟੀ ਦੇ ਭਾਂਡੇ ਸਭ ਕੋ ਰਾਦੇ ਤੁਹਾਨੂੰ ਪਤਾ ਹੈ ਜੀ ਮਾਈਆਂ ਪੈਸੇ ਵੀ ਲਪੇਟ ਕੇ ਨਾ ਕੜਕੜੇ ਚ ਹੀ ਰੱਖਦੀਆਂ ਸਨ ਕਹਿੰਦੇ ਰੋਜ਼ ਜੋ ਕੋਈ ਤੇਰੇ ਮਨ ਚ ਆਉਂਦਾ ਹੈ ਲਿਖਿਆ ਕਰ ਲਿਖ ਕੇ ਨਾ ਉਹਨੂੰ ਭਾਂਡੇ ਚ ਪਾ ਦਿਆ ਕਰ ਤੇ ਮਹੀਨੇ ਬਾਅਦ ਗੁਰ ਸੰਗਤ ਚ ਆ ਕੇ ਪੜ੍ਹ ਕੇ ਸੁਣਾਇਆ ਕਰ ਬੰਦਾ ਸੁਣਾ ਸਕੂਗਾ ਪਰ ਇੱਕ ਤਰੀਕਾ ਬੜਾ ਵਧੀਆ ਹੈ ਰੋਜ਼ ਦਾ ਟਾਈਮ ਟੇਬਲ ਆਪਾਂ ਜੇ ਆਪਣਾ ਨਿੱਜੀ ਬਣਾਈਏ ਕਿਸੇ ਨੂੰ ਦੱਸਣ ਦੀ ਲੋੜ ਕਾਪੀ ਉੱਤੇ ਜਾਂ ਫੋਨ 'ਚ ਅੱਜ ਮੈਂ ਕੀ ਸੋਚਿਆ ਕਿਸੇ ਬਾਰੇ ਕੀ ਕਿਹਾ ਤੇ ਸਭ ਕੁਝ ਬਣਾ ਕੇ ਮੋਟੀਆਂ-ਮੋਟੀਆਂ ਗੱਲਾਂ ਸੋਹਲਾ ਸਾਹਿਬ ਪੜਨ ਤੋਂ ਪਹਿਲਾਂ ਸਵੇਰ ਪਰਚੋਲ ਕਰੀਏ ਜਾ ਉਹ ਨਕਮੀਆਂ ਮਣਾ ਹੈ ਤੂੰ ਸਿੱਖ ਤੇ ਸੋਚਦਾ ਕੀ ਰਿਹਾ ਹੈ ਪਰ ਇਸ ਤਰ੍ਹਾਂ ਕਾਬੂ ਆ ਜਾਊਗਾ ਗੁਰਮਖੋ ਪਹਿਲੀ ਗੱਲ ਸਵੈ ਪ੍ਰਚੋਲ ਬਹੁਤ ਜ਼ਰੂਰੀ ਹੈ ਅੱਜ ਦੋ ਕੇ ਚੀਜ਼ ਹੈ ਮੈਂ ਤੁਹਾਡਾ ਜੀਵਨ ਪਰਚੋਲ ਲਿਆ ਤੁਸੀਂ ਮੈਨੂੰ ਪਰਚੋਲ ਰਹੇ ਹੋ ਕੀ ਕਰੀਏ ਰੱਬ ਨੇ ਅੱਖਾਂ ਇਹੋ ਜੀਆਂ ਲਾਈਆਂ ਨਕਮੀਆਂ ਆਪਣਾ ਚਿਹਰਾ ਵੇਖ ਨਹੀਂ ਸਕਦੀਆਂ ਲੋਕਾਂ ਦੀ ਵੇਖੀ ਜਾਂਦੀਆਂ ਸਾਡਾ ਵੀ ਕਸੂਰ ਕੋਈ ਨਹੀਂ ਰੱਬ ਆੱਖਾਂ ਦੇ ਤੂੰ ਹੀ ਲਾਈਆਂ ਨਾ ਮੈਂ ਚਲੋ ਮਜ਼ਾਕ ਵਿੱਚ ਕਹਿ ਰਿਹਾ ਸਭ ਤੋਂ ਪਹਿਲਾਂ ਸਵੈ ਪ੍ਰਚੋਲ ਦੂਜੀ ਗੱਲ ਆਪਣੇ ਅੰਦਰ ਨੂੰ ਘੜਨ ਦੀ ਮੌਤ ਨੂੰ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ ਰਾਤ ਨੂੰ ਸੁੱਤਿਆਂ ਹੁਣੇ ਸੋਇਲਾ ਸੇ ਗੀਤਮ ਸੋਲਾ ਜਿਹਨੂੰ ਕਹਿੰਨੇ ਆ ਉੰਜ ਵੈਸੇ ਗੁਰਸਿੱਖ ਆਪਣਾ ਬਹਿ ਕੇ ਪੜ ਬਹਿ ਕੇ ਪੜਦੇ ਨਾ ਚੰਗੀ ਗੱਲ ਹੈ ਇੱਕ ਤਰੀਕਾ ਹੋਰ ਵੀ ਹੈ ਪੈਸਾ ਵਿੱਚ ਕਹਿ ਰਹੇ ਸਮੇਂ ਜੀ ਬੈਠੇ ਵੀ ਨੀਂਦ ਆਉਂਦਿਆਂ ਆਉਂਦਿਆਂ ਪੜੋ ਕਈ ਵਰੀ ਤੁਸੀਂ ਦੇਖੋਗੇ ਤੇਨੇ ਸ਼ਬਦ ਪੜੇ ਜਾਂਦੇ ਆਂ ਦੀ ਰਾਤ ਨੂੰ ਉਠੋ ਚੌਥਾ ਦੇ ਚੱਲਦਾ ਹੁੰਦਾ ਸੱਚੀ ਮੁੱਚ ਵਿੱਚ ਉਹਨੂੰ ਸੁਖ ਨਿੰਦਰਾ ਕਹਿੰਦੇ ਆ ਉਹ ਸੁਖ ਨਿੰਦਰਾ ਚ ਬੇ ਸੁਪਨਾ ਵੀ ਜਨਮ ਲੈ ਲੈਂਦਾ ਕਈ ਵਾਰੀ ਬੰਦਾ ਜਿਹੜਾ ਗੁਰਦੋਰੇ ਮੀਠਾ ਹੁੰਦਾ ਹੈ ਉਹ ਸੱਚੀ ਮੁੱੱਚੀ ਸੋਹਲਾ ਸਾਹਿਬ ਅੰਦਰ ਚੱਲਦਾ ਹੈ ਤੇ ਸੁਪਨੇ ਚ ਮਹਾਰਾਜ ਦਾ ਸੁਖਾਚਨ ਕਰੀ ਜਾਂਦਾ ਹੈ ਇਹਦਾ ਮਤਲਬ ਤੇਰਾ ਸੁਪਨਾ ਵੀ ਗੁਰੂ ਦੇ ਨਾਲ ਹੋ ਗਿਆ ਉਂਝ ਮੇਰੀ ਬੇਨਤੀ ਹੈ ਰਾਤ ਨੂੰ ਸੌਣ ਲੱਗਿਆਂ ਇੱਕ ਵਾਰੀ ਜ਼ਰੂਰ ਚੇਤੇ ਰੱਖਿਏ ਮੌਤ ਨੂੰ ਤੇ ਆਹ ਸ਼ਬਦ ਪੜਦੇ ਆਂ ਕਰੋ ਬੇਨਤੀ ਸੁਨੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਇਆਂ ਖਾਲ ਚੱਲੋ ਹਰ ਲਾਹਾ ਆਗੇ ਹਾਂ ਅੱਗੇ ਥਾਂ ਸੌਖੀ ਹੋ ਜਾਏਗੀ ਓਏ ਅੱਗੇ ਬਸਨ ਸੁਹੇਲਾ ਔਦ ਘਟੈ ਉਮਰ ਘਟ ਗਈ ਅੱਜ ਦਿਨ ਘੋਰ ਘਟ ਗਈ ਮਹਾਰਾਜ ਜੀ ਨੇ ਸ਼ਬਦ ਵਰਤੇ ਅੱਜ ਫਿਰ ਘਟ ਗਿਆ ਦਿਨ ਔਦ ਘਟੈ ਦਿਨ ਸੁਰੈਣਾਰੇ ਮਨ ਗੁਰਮਿਲ ਕਹ ਹਸਾਰੇ ਇਹ ਸੰਸਾਰ ਵਿਕਾਰ ਸੰਸਹਿ ਮੈਂ ਤਰਿਓ ਬ੍ਰह्म ਗਿਆਨੀ ਜਿਸੈ ਜਗਾਇ ਪਿਆਬੈ ਇਹ ਰਸ ਅਕਤ ਕਥਾ ਤਿਨ ਜਾਨੀ ਕਿਵੇਂ ਪਰਚੋਲ ਜਾਂ ਕੋ ਆਏ ਕਾਦੇ ਲਈ ਆਏ ਮੇਰੇ ਸਰੀਰਾ ਇਹ ਇਨੇ ਥੋੜਾ ਰਹਿ ਜਾਣਾ ਵਰਤਕੇ ਜਾਂ ਕੋ ਆਏ ਸੋਈ ਵਿਖਾਜੋ ਖਰ ਗੁਰ ਤੇ ਮਨੈ ਬਸੇਰਾ ਐਸ ਘਰ ਚ ਜਿੱਥੇ ਬੈਠਾ ਇੱਥੇ ਇੱਕ ਦਿਨ ਅੱਜ ਨਹੀਂ ਕੱਲ ਨਹੀਂ ਗੁਰਮ ਕੋ ਮੈਂ ਆ ਤੁਸੀ ਆ ਘਰ-ਪਾਰ ਪਈਏ ਊਲਾ ਕੇ ਹਜ਼ਾਰਾਂ ਘਰ ਬਣਾ ਲਓ ਇੱਕ ਦਿਨ ਉਸ ਘਰ ਚੋਂ ਬਾਹਰ ਕੱਢਨੇ ਜਿੱਦਨ ਗੁਰੂ-ਗੁਰੂ ਜਪ ਕੇ ਨਿਜ ਘਰ ਜਾਗੇ ਮੌਤ ਦੀ ਤਾਕਤ ਵੀ ਨਹੀਂ ਸਾਨੂੰ ਬਾਹਰ ਕੱਢ ਸਕੇ ਨਿਜ ਘਰ ਮਹਿਲ ਪਾਓ ਸੁਖ ਸਹਿਜ ਇਹ ਤੇ ਦੋ ਸ਼ਬਦ ਆਏ ਨੇ ਜੀ ਇੱਕ ਨਿਜ ਘਰ ਇੱਕ ਮਹਿਲ ਹਾਂਜੀ ਨਿਜ ਘਰ ਮਹਿਲ ਪਾਓ ਸੁਖ ਸਹਿਜ ਨਿਜ ਘਰ ਹੁੰਦਾ ਛੋਟਾ ਮਹਿਲ ਬੜਾ ਵੱਡਾ ਹੁੰਦਾ ਹੈ ਨਿਜ ਘਰ ਮੇਰਾ ਮਨ ਹੈ ਮਹਲ ਸ਼ਬਦ ਪਰਮਾਤਮਾ ਹੈ ਆਪਣੇ ਨਿਜ ਘਰ ਨੂੰ ਪਰਮਾਤਮਾ ਵਿੱਚ ਮਿਲਾ ਦੇ ਓਏ ਉਸ ਘਰ ਚ ਗਿਆ ਹੋਇਆਂ ਨੂੰ ਕਦੀ ਘਰੋਂ ਨਹੀਂ ਕੱਢਿਆ ਜਾਂਦਾ ਨਿਜ ਘਰ ਮਹਿਲ ਪਾਉ ਸੁਖ ਸਹਜੇ ਬੋਹਰ ਨਾ ਹੋਏਗੋ ਫੇਰਾ ਅੰਤਲੀ ਅਰਦਾਸ ਰਾਤ ਨੂੰ ਸੌਣ ਲੱਗਿਆਂ ਸਵੇਰੇ ਪੂਰੀ ਹੋ ਜਾਏ ਅੰਤਰਜਾਮੀ ਏਡੀ ਵੱਡੀ ਨਿਮਰਤਾ ਪਿਆਰੋ ਆਪਾਂ ਤਾਂ ਸਿਰਫ ਕਵਤਾ ਰੂਪ ਚ ਪੜ ਰਹੇ ਹਾਂ ਮੈਂ ਆਪਣੀ ਗੱਲ ਕਰ ਰਿਹਾ ਬਾਣੀ ਸਵੇਰੇ ਅਸੀਂ ਹੀਟ ਕਰ ਰਹੇ ਹਾਂ ਬਾਣੀ ਪੜਨ ਵਾਲੇ ਨਾ ਅੰਤਰਜਾਮੀ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹ ਹੈ ਸੁਖ ਮੰਗੇ ਮੂਕੋ ਕਰ ਸੰਤਨ ਕੀ ਧੁਰ ਬੇਨਤੀ ਪਹਿਲੀ ਗੱਲ ਸਵੇਰ ਪਰਚੋਲ ਦੂਸਰੀ ਗੱਲ ਮੌਤ ਨੂੰ ਚੇਤੇ ਰੱਖਣਾ ਤੀਜਾ ਰਾਤ ਨੂੰ ਸੌਣ ਲੱਗਾ ਸ਼ੁਕਰਾਨਾ ਜ਼ਰੂਰ ਕਰ ਦੇ ਕਿਉਂਕਿ ਸ਼ੁਕਰਾਨੇ ਵਾਲੇ ਨਿਮਰਤਾ ਵੀ ਚਲੇ ਜਾਂਦੇ ਆ ਪ੍ਰਮਾਤਮਾ ਤੂੰ ਆਦਾਤ ਦਿੱਤੀ ਮੇਂ